ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸ਼ੰਭੂ ਮੋਰਚੇ ਦੇ ਉੱਪਰ 85 ਤੋਂ ਲੈ ਕੇ 90 ਸਾਲ ਤੱਕ ਦੇ ਬਜ਼ੁਰਗ ਵੀ ਬੈਠੇ ਨੇ। ਇਹ ਬਜ਼ੁਰਗ 85 ਸਾਲ ਦੀ ਉਮਰ ਦੇ ਨੇ। ਜਿਹੜਾ ਕੰਮ ਅੱਜ ਤੱਕ ਇਹਨਾਂ ਨੇ ਕਦੇ ਕਰਿਆ ਨਹੀਂ ਸੀ, ਉਹ ਵੀ ਇੱਥੇ ਇਹਨਾਂ ਨੂੰ ਕਰਨਾ ਪੈ ਰਿਹਾ ਹੈ। ਕੱਪੜੇ ਧੋਣੇ, ਜ਼ਿੰਦਗੀ ਦੇ ਵਿੱਚ ਕਹਿੰਦਾ ਕਦੇ ਮੈਂ ਕੱਪੜੇ ਨਹੀਂ ਸੀ ਧੋਤੇ, ਹੋਰ ਸਾਰੇ ਖੇਤੀ ਦੇ ਕੰਮ ਕਰਦਾ ਹੁੰਦਾ, ਤਕੜੇ ਤੋਂ ਤਕੜੇ ਕੰਮ ਕਰਦਾ ਹੁੰਦਾ, ਔਖੇ ਤੋਂ ਔਖਾ ਕੰਮ ਕਰਦਾ, ਪਰ ਨਾ ਕਦੇ ਕੱਪੜੇ ਧੋਤੇ ਸੀ, ਨਾ ਕਦੇ ਖਾਣਾ ਬਣਾਇਆ ਸੀ, ਰੋਟੀ ਨਹੀਂ ਸੀ ਬਣਾਈ। ਪਰ ਮੋਰਚਿਆਂ ਨੇ ਸਾਨੂੰ ਇਹ ਚੀਜ਼ਾਂ ਸਿਖਾਤੀਆਂ। ਰੋਟੀ ਵੀ ਲਾਉਣ ਕਹਿੰਦਾ ਦਿੱਲੀ ਮੋਰਚੇ ਤੇ ਸਿੱਖਿਆ ਸੀ, ਤੇ ਕੱਪੜੇ ਵੀ ਭਾਈ ਉੱਥੇ ਦੇ ਮਸ਼ੀਨਾਂ ਸੀਗੀਆਂ ਵੱਧ, ਕਈ ਵਾਰੀ ਆਪ ਨੂੰ ਵੀ ਧੋਣੇ ਪੈ ਜਾਂਦੇ ਸੀ। ਤੇ ਇੱਥੇ ਸ਼ੰਭੂ ਮੋਰਚੇ ਤੇ ਮਸ਼ੀਨਾਂ ਤਾਂ ਹੈ, ਬਹੁਤ ਦੂਰ ਹੈ, ਜਿੱਥੇ ਬਜ਼ੁਰਗ ਬੈਠਾ ਹੈ ਉੱਥੋਂ ਬਹੁਤ ਦੂਰ ਹੈ। ਇਹ ਰੋਜ਼ ਫਿਰ ਆਪਣੇ ਕੱਪੜੇ ਆਪ ਧੋ ਕੇ ਵਿਚਾਰਾ ਨਹਾਉਂਦਾ ਹੈ, ਆਪਦਾ ਇਸ਼ਨਾਨ ਪਾਣੀ ਕਰਕੇ ਆਪਦਾ ਨਿਤਨੇਮ ਕਰਦਾ ਹੈ। ਐਸੇ ਬਜ਼ੁਰਗ ਬੈਠੇ ਹੈ ਜੀ ਇੱਥੇ। ਬਈ ਮੇਰੀ ਨਜ਼ਰ ਦੇ ਵਿੱਚ ਇਹ ਯੋਧੇ ਹੈ ਜੋ ਇੱਕ ਜੰਗ ਦੇ ਵਿੱਚ ਹਿੱਸਾ ਪਾ ਰਹੇ ਆ ਆਪਦਾ ਆਪਦਾ, ਕੋਈ ਕਿਸੇ ਰੂਪ ਦੇ ਨਾਲ, ਕੋਈ ਕਿਸੇ ਰੂਪ ਦੇ ਨਾਲ। ਇਸ ਬਾਬੇ ਦੇ ਚਿਹਰੇ ਤੇ ਕੱਦ ਕਾਠ ਨੇ ਮੈਨੂੰ ਆਕਰਸ਼ਿਤ ਕੀਤਾ। ਮੈਂ ਫਿਰ ਵੀਡੀਓ ਮਖਾਂ ਬਣਾਈਏ ਬਾਬੇ ਦੀ। ਸ਼ਾਟ ਲੈਤੇ ਸੀ ਚਾਰ, ਕਈ ਭਾਈ ਚੰਗੇ ਲੱਗੇ, ਉਤਸ਼ਾਹ ਵਧਾ ਦਿਆ ਕਰੋ। ਇੱਕ ਇਹ ਗੁਰਸਿੱਖ ਹੈ ਇੱਥੇ, ਇਹ ਫੌਜ ਚੋਂ ਆਇਆ ਹੋਇਆ ਸਿੰਘ ਹੈ, 11 ਤਰੀਕ ਦਾ ਇੱਥੇ ਆਇਆ ਹੋਇਆ ਜੀ ਇਹ, ਮੁੜ ਕੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਬਾਬਾ, ਕੀ ਹਾਲ ਹੈ? ਪੂਰੀ ਚੜ੍ਹਦੀ ਕਲਾ ਹੈ? ਵਾਹ, ਇਹੋ ਜਿਹੀਆਂ ਰੂਹਾਂ ਭਾਈ ਇੱਥੇ ਜਿਹੜੀਆਂ ਬਾਗੋ ਬਾਗ ਰਹਿੰਦੀਆਂ।
ਬਾਗੋ ਬਾਗ।
ਇਹ ਸੱਚੇ ਪਾਤਸ਼ਾਹ ਦੀ ਮਿਹਰ ਹੈ ਜੀ ਇੱਥੇ।
ਸ਼ਾਮ ਹੋ ਗਈ ਜੀ, ਹਨੇਰਾ ਹੋ ਚੱਲਿਆ ਤੇ ਬਾਬਾ ਜੀ ਨੇ ਮੱਛਰ ਦਾ ਇੰਤਜ਼ਾਮ ਕਰ ਰਹੇ ਹੈ। ਪਹਿਲਾਂ ਤਾਂ ਆਪਦੀ ਕੋਈ ਦਵਾਈ ਬੂਟੀ ਹੈ ਉਹ ਲੈਣਗੇ, ਫੇਰ ਭਾਈ ਇਹ ਮੱਛਰ ਵਾਲੀ ਉਹ ਦਵਾਈ ਲਾਊਗਾ ਵਿਚਾਰਾ। ਇਹੋ ਜਿਹੇ ਹਾਲਤਾਂ ਦੇ ਵਿੱਚ ਰਹਿੰਦੇ ਆ ਜੀ। ਸੜਕ ਦੇ, ਰੋਡ ਦੇ ਉੱਪਰ ਬਸ ਸਿਰਫ ਇੱਕ ਪਤਲੇ ਪਤਲੇ ਗੱਦੇ ਆ ਜਾਂ ਇੱਕ ਅੱਧਾ ਪੱਖਾ ਹੈ ਕਿਸੇ ਕੋਲੇ, ਬੈਠੇ ਆ ਵਿਚਾਰੇ, ਆਪਣਾ ਆਪਣਾ ਯੋਗਦਾਨ ਪਾਈ ਜਾਂਦੇ ਆ। ਚਲੋ, ਵਾਹਿਗੁਰੂ ਜਿੱਥੇ ਰੱਖੇ ਉੱਥੇ ਹੀ ਰਹਿਣਾ ਜੀ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਆ ਕਰੋ। ਧੰਨਵਾਦ।